ਲਓ ਜੀ, ਵਧਾਈਆਂ ਜੀ ਬਹੁਤ ਬਹੁਤ। ਲੰਬਾਈ ਉਹ ਬਹੁਤ ਹੈ ਬਾਈ ਟਰਾਲੇ ਦੀ। ਲਓ ਬਈ, ਲਾਈਟਾਂ ਦੀ ਟੈਸਟਿੰਗ ਚੱਲਦੀ ਆ। ਆਹ ਲਾ ਤੇ ਪਲੱਗ ਪਲੁੱਗ, ਹੇਠਾਂ ਵੀ ਲਾ ਤੇ ਇੱਕ ਬੈੱਡ ਤੱਕ। ਕਿੰਨਾ ਤਕੜਾ ਬਣਾਇਆ ਹੋਇਆ। ਹਰਸ਼ ਵੀਰ, ਆਹ ਚਾਹੀਦਾ ਝੂਲੇ ਵਾਲਾ, ਜਿਹਨੇ ਡਬਲ ਡਬਲ ਟਾਇਰ ਬਣਾਉਣਾ ਹੈ ਨਾ। ਆਹ ਦੇ। ਹਾਂ ਜੀ, ਚਲੋ ਜੀ ਬਾਈ, ਚੰਗਾ ਚੰਗਾ ਜੀ। ਲੈ ਬਾਈ, ਹੁੰਦੀ ਝਿਲਮਿਲ ਝਿਲਮਿਲ। ਲਓ ਬਾਈ। ਚੱਲ ਬਾਈ, ਚਲੋ। ਵਾਹ ਬਾਈ।
ਇੱਕ ਦਿਨ ਵਿਆਹ ਹੋਇਆ ਸੁਣ।
ਇੱਕ ਦਿਨ ਦੋਹਾਂ ਦਾ?
ਦੋਹਾਂ ਦਾ।
ਅੱਛਾ।
ਹਾਂ, ਇੱਕੋ ਦਿਨ ਬਰਾਤ ਚੜ੍ਹੀ ਦੋਹਾਂ ਬੰਦਿਆਂ ਦੀ।
ਠੀਕ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਲੋ ਜੀ ਬਾਈ, ਮਿਲੋ ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਮੈਂ ਪਹਿਲਾਂ ਹੀ ਵਧਾਈਆਂ ਦੇ ਦਿੰਦਾ ਬਾਈ ਅੱਜ, ਨਹੀਂ ਤੇ ਵਧਾਈਆਂ ਹੀ ਵਧਾਈਆਂ ਮਿਲਣਾ, ਕਿਤੇ ਜ਼ਿਆਦਾ ਨਾ ਭਰ ਜਵੇ, ਉਛਲ ਜਵੇ। ਮੈਂ ਪਹਿਲਾਂ ਹੀ ਵਧਾਈਆਂ ਦੇ ਦਿੰਦਾ ਬਾਈ। ਅੱਜ ਲਿਆਉਣਾ ਟਰਾਲਾ, ਉੱਥੇ ਨੂੰ ਚੱਲੇ ਆ। ਟਰੈਕਟਰ ਵਾਲੇ ਟਰੈਕਟਰ ਲੈ ਕੇ ਲੰਘ ਗਏ, ਇੱਕ ਗੱਡੀ ਲੰਘ ਗਈ ਪਹਿਲਾਂ ਤੇ ਹੁਣ ਦੂਈ ਗੱਡੀ ਫੇਰ ਚੱਲੀ। ਇੰਨੇ ਬੰਦੇ ਅਸੀਂ ਤਾਂ ਊਂ ਚੱਕ ਲਿਆਈਏ।
ਟਰੈਕਟਰ ਦੀ।
ਗੁਰਿੰਦਰ ਬੈਠਿਆ ਦੇਖੋ ਮੂਹਰੇ।
ਕਹਿੰਦਾ ਹੁਣ ਕਿਆ ਜਾਣਾ ਕਹਿੰਦਾ।
ਹਾਂ, ਚਲੋ ਚਲੋ, ਮੈਂ ਜਗਦੀਪ ਕੱਢਣਾ ਹਲੇ ਬਾਹਰ। ਓ ਗਿੰਦੂ।
ਸਤਿ ਸ੍ਰੀ ਅਕਾਲ ਬੁਲਾ ਦੇ।
ਕਿਆ ਲਿਆਉਣਾ ਅੱਜ? ਟਰਾਲਾ। ਚੱਲ ਬਾਈ, ਚੱਲ ਚੱਲ।
ਲੈ ਚਲਾ ਬਾਈ।
ਕੀ ਹੋ ਗਿਆ?
ਚਲੋ, ਦਿਖਾਉਂਦੇ ਆ ਤੁਹਾਨੂੰ ਅੱਗੇ।
ਇੱਧਰ ਹਲੇ ਆ ਨਵਾਂ ਦੇਖ ਲਈ, ਟਾਈਮ ਹੁੰਦਾ ਗਏ ਨੇ, ਅੱਜ ਫੀਡ ਨਹੀਂ ਹੈਗੀ।
ਠੀਕ ਹੈ, ਫੀਡ ਗੇਰ ਕੇ ਆਉਣੀ ਆ।
ਹਾਂ, ਵਿੱਚ ਨਵੀਂ ਪਈ ਆ ਆਪਣੇ ਕੋਲੋਂ, ਦੇਖ ਪਿਛਲੇ ਉਹਦੇ ਵਾਲੀ ਕਣਕ ਪਈ ਆ। ਠੀਕ ਹੈ ਨਾ, ਆਪਣਾ ਘਰ ਦਾ ਬਹੁਤ ਬਾਈ ਫਾਇਦਾ।
ਉਹ ਬਰਕਤ ਰਹਿੰਦੀ ਬਾਈ ਜੀ।
ਮੇਰਾ ਤਾਂ ਪੂਰਾ ਉਹਦੇ ਨਾਲ ਚੱਲਿਆ। ਚਲੋ ਬਾਈ, ਚੱਲਦੇ ਆਂ ਫਿਰ ਹੁਣ। ਆਹ ਗੱਡੀ ਬਾਈ ਢਿੱਲੋਂ ਉਹਨਾਂ ਤੇ ਹਰਸ਼ਵੀਰ ਨੇ ਲੈ ਲਈ।
ਲਿਆਂਦੀ ਗੱਡੀ ਦਾ। ਢਿੱਲੋਂ ਉਹਨਾਂ ਦੇ ਮਹਾਲ ਹੋ ਗਈ ਹੈ। ਲੈ।
ਆ ਜਾ, ਆ ਜਾ, ਮੈਂ ਬਾਅਦ ਚ ਜਾਂਦਾ। ਮੂਹਰੇ ਆ ਜਾ।
ਇੱਥੇ ਬੈਠੇ ਰਹਿ, ਕਿਆ ਗੱਲ ਹੈ? ਅੱਛਾ।
ਬਹਿ ਜਾ ਮੂਹਰੇ।
ਅੱਗੇ ਬਦਲ ਲੈਂਗੇ।
ਮਹਾਰਾਜ।
ਵਧਾਈਆਂ ਹੁਣੇ ਦੇ ਤੇ, ਫਿਰ ਜ਼ਿਆਦਾ ਹੋ ਜਾਣੀਆਂ।
ਮੁਬਾਰਕਾਂ ਜੀ, ਮੁਬਾਰਕਾਂ ਭਾਈ।
ਉਹ ਵੀ ਪਹੁੰਚ ਗਏ ਜਗਦੀਪ ਨਹੀਂ। ਉਧਰ ਆ ਖੜਿਆ ਬਾਈ ਦਾ, ਗੁਲਾਬ ਵਾਲੇ ਦਾ ਟਰੈਕਟਰ ਆ ਲੈ ਕੇ ਆਏ ਹੋਏ, ਇੱਕ ਜੌਂਡੀਅਰ ਆ ਖੜਿਆ। ਹਾਂ, ਆਹ ਦੇਖੋ, ਆਹ ਦੇਖੋ ਮੁੰਡਾ ਫਿਰਦਾ। ਲੈ ਵੀ ਦੇਖਦੇ ਆ ਹੁਣ।
ਲਓ ਬਈ, ਹਰਸ਼ਵੀਰ ਵਾਲੇ ਨੂੰ ਲੱਗੇ ਹੋਏ ਆ ਟੱਚਿੰਗ ਮਚਿੰਗ ਕਰਨ, ਜਿਹੜਾ ਕੁਝ ਰਹਿੰਦਾ ਏ ਤੇ ਕਰ ਰਹੇ ਆ। ਉੱਧਰ ਵੀ ਲੱਗੇ ਹੋਏ ਆ, ਇੱਧਰ ਇਹਨੂੰ ਇਹ ਵੀ ਤਿਆਰ ਆ, ਥੋੜਾ ਬਹੁਤਾ ਕੰਮ ਹੈ। ਇਹ ਚੱਕਣਾ ਹਰਸ਼ਵੀਰ ਦੇ ਉੱਪਰ ਦਾ ਤੇ ਉੱਧਰ ਉਹ ਵੀ ਜਾਣਾ। ਸਾਡੇ ਪ੍ਰਾਹੁਣਾ ਸਾਹਿਬ ਵੀ ਪਹੁੰਚੇ ਹੋਏ ਆ, ਚੱਕਰ ਸਾਹਿਬ। ਕਿੱਦਾਂ ਪ੍ਰਾਹੁਣਾ ਜੀ?
ਵਧੀਆ, ਠੀਕ ਆ ਜੀ।
ਇਹ ਹੋਰ ਸਾਜਰੇ ਪਹੁੰਚੇ ਹੋਏ ਆ। ਇੱਧਰ ਬਾਈ ਪਹੁੰਚ ਗਏ ਹੈਂ
ਅਸੀਂ ਪਹੁੰਚ ਗਏ ਤੇ ਉਹਦੇ ਲਗਭਗ 9:30 ਦੇ ਗੇੜ 'ਚ।
9:30। ਤੇ ਤੁਸੀਂ ਕੰਮ ਫੇਰ ਲੇਟ ਆ। ਸਾਨੂੰ ਤਾਂ ਮੈਂ ਨਾਲੇ ਕਹੀ ਗਿਆ ਮੈਂ ਲੇਟ ਮਿਲਣਾ ਚੱਲਦੇ, ਕਹਿੰਦਾ ਨਹੀਂ ਤਿਆਰ ਹੈ।
ਮੈਨੂੰ ਹਰਸ਼ਵੀਰ ਨੇ ਟਾਈਮ ਦੇ ਆਦਾ, ਕਹਿੰਦਾ ਵੀ ਆਪਾਂ ਨੇ ਟਰੈਕਟਰ ਲੈ ਕੇ ਪਿੰਡ ਤੇ 6:30 ਵਜੇ ਤੁਰ ਪੈਣਾ ਹੈ।
ਠੀਕ ਹੈ।
ਵੀ 12 ਵਜੇ ਨੂੰ ਤਾਂ ਆਪਾਂ ਨੇ ਪਿੰਡੋਂ
ਹਰਸ਼ਵੀਰ ਕਹੀ ਗਿਆ 12 ਵਜੇ ਨੂੰ ਟਰਾਲੇ ਲੈ ਕੇ ਆਉਣੇ।
ਮੈਨੂੰ ਵੀ ਕਹਿੰਦਾ 12 ਵਜੇ ਤਾਂ, ਮੈਂ ਕਿਹਾ ਮੈਂ ਫੀਡ ਤਾਂ ਛੱਡਾਂ, ਕਹਿੰਦਾ ਇੰਨੇ ਨੂੰ ਤਾਂ ਮੁੜਿਆ ਨਾ ਆ ਕੇ ਬਣਵਾ ਲਈ।
ਬਾਹਰ ਨਿਕਲ ਜਾਣਾ।
6:30 ਵਜੇ ਕਹਿੰਦਾ ਤੁਰਨਾ, 12 ਵਜੇ ਨੂੰ ਪਿੰਡ ਆਉਣਾ।
ਹਾਂ ਸਹੀ ਗੱਲ ਆ। ਜੈਕ ਵਾਲਾ ਵੀ ਘੈਂਟ ਲੱਗਦਾ ਹੈ ਨਾ, ਜੈਕ ਵਾਲਾ ਸੀਗਾ ਠੀਕ ਹੈ।
ਜੱਟ ਵਾਲਾ
ਆ ਇੰਜਣ ਵਿੱਚ ਵੀ 8 5 10 ਵੀ ਆਏ ਤਾਂ
ਬਹੁਤ ਘੱਟ ਮਾਡਲ ਹੈ ਇਹ,
ਘੈਂਟ ਟਰੈਕਟਰ ਹੈ ਪੂਰਾ, ਛੋਟਾ ਜਿਹਾ ਇੰਜਣ ਆ, ਦੇਖ ਲੈ।
ਬਹੁਤ ਬਹੁਤ
ਹਾਂ ਤੇ ਆਹ ਦੇਖੋ ਬਾਈ, ਆਹ ਜੈਕ ਵਾਲਾ, ਇਹ 20 ਫੁੱਟਾ ਹੀ ਹੋਊਗਾ।
ਵੱਧ ਹੈ, ਇੱਕ ਹੀ ਆ।
ਇੱਕੀ ਹੈ, ਡਬਲ ਜੈਕ।
ਹਾਂਜੀ, ਤਾਰਨਾ ਵੀ ਹੈ ਕਿਸੇ ਤਰੀਕੇ ਨਾਲ ਇਹ।
ਸਹੀ ਗੱਲ ਹੈ
ਕਣਕ ਤਾਂ ਭੱਜੀ ਆ ਜਾਂਦੀ ਹੈ, ਜੀਰੀ ਨਹੀਂ ਉਤਰਦੀ ਟਰਾਲੇ 'ਚ।
ਵੀਰ, ਹਾਂ ਸਹੀ ਗੱਲ ਹੈ। ਲੈ ਬਾਈ ਵੀ ਐਮਜੀ ਗਰੁੱਪ ਦਾ ਸਿੰਗਲ ਹਿੱਸਾ ਹੈ। ਜੌਂਡਿਆ ਹਰਾ ਰੰਗ ਜ਼ਿਆਦਾ ਉੱਡਦਾ ਹੈ ਨਾ।
ਟਰੈਕਟਰ ਦੇ ਨਾਲ ਹੀ ਲਗਭਗ ਜ਼ਿਆਦਾ ਵਧੀਆ ਲੱਗਦਾ।
ਹਾਂ ਦੇਖਦਾ ਹਰਸ਼ਵੀਰ ਦਾ ਫੁੱਫੜ ਵੀ ਜੇ ਜੈਕੇ ਲਵਾ ਲੈਂਦੇ, ਪੁੱਛ ਲਓ ਜੇ ਹੈ ਸਲਾਹ ਹੈ।
ਹੁਣ ਤਾਂ ਮੈਂ ਲੇਟ ਹੋ ਜਾਣਾ ਕੰਮ,
ਹਾਂ
ਕੱਲ ਨੂੰ ਹੀ ਜਾਊਗਾ ਫਿਰ ਤਾਂ।
ਨਹੀਂ, ਕੱਲ ਨੂੰ ਵੀ ਨਹੀਂ ਦਿੰਦੇ ਫਿਰ, ਨਵਾਂ ਕਰਨਾ ਫਿਰ ਹੁਣ ਤਾਂ
ਫੇਰ ਨਹੀਂ ਫਿਰ ਤਾਂ ਉਹ ਟਰਾਲਾ ਹੋਰ ਦਾ ਹਿੱਸੇ ਜਾਊਗਾ ਕਿਸੇ ਦੇ।
ਹੋਰ ਦੇ ਹਿੱਸੇ। ਦੇਖੋ ਜੀ ਸਾਈਡ ਹੋ
ਜੀ। ਪੈਸੇ ਜ਼ਮਾਨਾ ਜੈਕ ਵਾਲੇ ਟਰਾਲੇ ਦਾ ਹੀ ਆ।
ਜੈਕ ਵਾਲੇ ਦੀ ਆ ਚਾਹੀਦੇ, ਜਿਹਨੇ ਬਣਾਉਣਾ ਹੁਣ ਜੈਕ ਆ
ਆਪਾਂ ਚੀਜ਼ ਬਣਾ ਕੇ ਨਾ ਬਾਅਦ ਚੋਂ ਪਛਤਾਉਂਦੇ ਆ ਵੀ ਸਾਲੀ ਗਲਤੀ ਹੋ ਗਈ।
ਕੁਝ ਬਚਾਉਂਦੇ। ਸਹੀ ਗੱਲ ਹੈ। ਘੈਂਟ ਲੱਗਦਾ ਯਾਰ, ਦੇਖ ਹੈ ਨਾ, ਆਹ ਲੱਗਣਾ ਐਡੇ ਨੂੰ ਡਬਲ ਜੈਕ ਹੈ।
ਬਿਲਕੁਲ ਫਾਇਦਾ ਹੀ ਡਬਲ ਦਾ ਹੀ, ਚਾਹੇ ਛੋਟਾ 14 ਫੁੱਟ ਤੱਕ ਦਾ ਹੀ ਬੰਦਾ ਬਣਾ ਲਵੇ, ਡਬਲ ਦਾ ਹੀ ਫਾਇਦਾ।
ਹਾਂ ਹਾਂ
ਟਰੈਕਟਰ ਪਰ ਵੀ ਲੋਡ ਘੱਟ ਰਹਿੰਦਾ, ਜਿੰਨਾ ਮਰਜ਼ੀ ਵਜਨ ਪਾ ਕੇ ਚੱਕ ਲਓ।
ਨੋਰਮਲ ਚੱਕ ਲੈਂਦਾ ਨਾਲੇ ਰੇਸ 'ਚ।
ਹਾਂਜੀ ਹਾਂਜੀ
ਬਾਈ ਸਾਡੇ ਪਰੌਣੇ ਦਾ ਵੀ ਚੈਨਲ ਹੈ, ਉਹਨੂੰ ਵੀ ਸਬਸਕ੍ਰਾਈਬ ਕਰਿਓ।
ਹਾਂਜੀ, ਚੱਕਲ ਵਲੌਗ ਦਾ ਜੀ।
ਕਿਆ ਨਾਮ ਦਾ? ਹਾਂ ਚੱਕਲ ਬਲੌਗ। ਬਾਈ ਸਾਡੇ ਪਰੌਣੇ ਜ਼ਰੂਰ ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਚੈਨਲ ਦੇਖੋ। ਬਾਈ ਵੀ ਵਧੀਆ ਡੰਗਰਾਂ ਦਾ, ਹੋਰ ਖੇਤੀਬਾੜੀ ਦਾ ਵਧੀਆ ਕੰਮ ਕਰਦੇ ਬਾਈ। ਹੁਣ ਕੈਬਨ ਵਾਲਾ ਕਦ ਦਵਾਉਣਾ ਇਹਨੂੰ, ਉਹ ਵੀ ਲੇਟ ਕਰੀ ਜਾਂਦਾ।
ਕੈਬਨ ਵਾਲਾ ਤਿਆਰ ਖੜਾ ਟਰੈਕਟਰ,
ਹਾਂ ਤੇ ਅੱਜ ਕਿਉਂ ਲੈ ਕੇ ਆਏ?
ਅੱਜ ਰਾਤ ਹੋਏ 10 ਵੱਜ ਗਏ ਉੱਤੇ ਤਿਆਰ ਕਰਦੇ ਨੂੰ।
ਅੱਛਾ
ਫਿਰ ਇੱਕ ਆਹ ਜਿਹੜਾ ਆਪਣਾ ਫੋਰਡ 3600 ਆ, ਉਹ ਬਾਈ ਨੇ ਭੇਜਿਆ ਤਾਂ ਇਹ ਵੀ ਟਰਾਲਾ ਉਹਦੇ ਨਾਲ ਲੈ ਕੇ ਆਉਣਾ।
ਹਾਂ ਠੀਕ ਹੈ, ਗੁਲਾਬ ਬਾਈ ਨੇ।
ਹਾਂਜੀ, ਉਹਦੇ ਕਰਕੇ ਨਹੀਂ ਆਪਾਂ ਨੇ ਟਰੈਕਟਰ ਲਿਆਂਦਾ।
ਠੀਕ ਹੈ ਠੀਕ
ਟਰੈਕਟਰ ਆਪਾਂ ਦੇਖਦੇ ਹਾਂ ਕੱਲ ਨੂੰ ਸਵੇਰੇ ਟਰੈਕਟਰ ਵੀ ਲਿਆਉਂਦੇ ਆ ਕੈਬਨ ਵਾਲਾ।
ਠੀਕ ਹੈ।
ਬਲਵੀਰ ਬਾਈ ਨੇ ਵੀ ਪਹੁੰਚ ਗਏ। ਲੰਬੜਦਾਰ ਜੀ, ਕੀ ਹਾਲ ਹੈ? ਕਿੱਧਰ ਤੇ ਦਿਖਿਆ ਹੀ ਨਹੀਂ।
ਉੱਥੇ ਦਾ ਜਿਹੜਾ ਚੈੱਕ ਕਰੇ ਦੇ ਟਰਾਲਾ।
ਅੱਛਾ, ਅੱਛਾ, ਅਸੀਂ ਤਾਂ ਅੰਦਰ ਚਾਹ ਪਾਣੀ ਪੀ ਕੇ ਆਏ ਆ।
ਪਾਣੀ ਦਾ ਪੀਏ ਅਸੀਂ ਵੀ ਪਹਿਲਾਂ।
ਹਾਂ, ਮੈਂ ਕਿਹਾ ਕਿੱਥੇ ਗਏ ਬਾਈ? ਆਹ ਦੇਖ, ਜਿਹਨੇ ਝੁੱਲੇ ਵਾਲਾ ਦੇਖ ਲੈ। ਹੈਂ?
ਉਹ ਦੇਖ ਲੈ ਕਹੀ।
ਕਹੇ ਜੀ ਬਾਈ ਹੱਬ ਆ, ਹੈਂ?
70 ਕੁਇੰਟਲ ਦਾ ਹੋਣਾ ਕਰਦੇ।
ਹੋਊਗਾ। ਕਿੰਨਾ ਤਕੜਾ ਬਣਿਆ ਹੋਇਆ। ਅੱਜ ਵੀਰ, ਆਹ ਚਾਹੀਦਾ ਝੁੱਲੇ ਵਾਲਾ, ਜਿਹਨੇ ਡਬਲ ਡਬਲ ਟਾਇਰ ਬਣਾਉਣਾ ਹੈ ਨਾ। ਆਹ ਦੇ। ਬਸ ਮੈਨੂੰ ਕੱਲਾ ਆਹੀ ਦੇ ਦਿਓ, ਇਹਦਾ ਆਹੀ ਆਉਣੇ ਆ। ਆਹ ਦੇਖ, ਇਹਦੇ ਵਾਲੇ।
ਸਾਲਾ ਆਹੀ ਪੱਤੀ ਪੱਟ ਹੋਣੀ, ਹੋਰ ਤਾਂ ਪੱਟ ਹੋਣਾ ਇਹਦੇ ਪਰ। ਬਾਕੀ ਸਾਰੀਆਂ ਵੀਡੀਓ ਨੈਟਾਂ ਪਰ ਜਿੱਦੇ Kala Mahal vlog ਬਣਾ ਲੈਣਾ ਸੀ।
ਹਾਂ। ਨਹੀਂ, ਮੈਂ ਉਹ ਕਹਿੰਦਾ ਵੀ ਜਿਹੜਾ ਸਿੰਪਲ ਲੈ ਲੈਂਦੇ ਨਾ ਡਬਲ ਟਾਇਰ ਵਾਲਾ, ਉਹਦੇ ਨਾਲੋਂ ਆਹ ਸਿਸਟਮ ਵਧੀਆ। ਇਹ ਘੈਂਟ ਆ ਬਾਈ। ਇਹ ਵੀ ਦੇਖੋ ਕਿੰਨੇ ਆ, ਆਹੀ ਹੱਬਾਂ ਇਹਦੀਆਂ, ਸੀਰਾ ਚੀਜ਼ ਬਣਾਈ ਹੋਈ ਆ। ਇਹਨੂੰ ਕਹਿ ਦਿੰਦੇ ਆ ਬਾਈ, ਜੇ ਅਗਲਾ ਟਾਇਰ ਉੱਚਾ ਹੋਊਗਾ, ਉਹਨੇ ਪਿੱਛੇ ਨੀਵਾਂ ਹੋ ਜਾਣਾ, ਇਹਨੇ ਦਮ ਦੇਈ ਜਾਣਾ, ਟਰੈਕਟਰ ਪਰ ਨਹੀਂ ਲੋਡ ਪੈਣਾ। ਲਓ ਬਾਈ, ਦੇਖਦੇ ਹਾਂ ਹੁਣ ਕਿੰਨਾ ਕੰਮ ਰਹਿ ਗਿਆ, ਸੈਨਰ ਸੁਨਰ ਮਾਰਨਾ, ਹਲੇ ਤਿਆਰੀ ਚੱਲ ਰਹੀ ਹੈ ਪੂਰੀ। ਹਾਂ ਬਾਈ। ਹਾਂ ਵੀ ਜੇ ਮੇਲਾ ਨਾ ਲਵਾਉਂਦੇ ਨਾ, ਹੁਣ ਨੂੰ ਆਪਾਂ ਨੂੰ ਟਰਾਲਾ ਮਿਲ ਜਾਣਾ ਤਾਂ। ਹੈਂ? ਹਾਂ,
ਹਾਂ। ਮੇਲੇ ਪਰ ਹਰੇਕ ਤਰ੍ਹਾਂ ਦਾ ਬੰਦਾ ਆਉਂਦਾ।
ਹਾਂ।
ਚਾਬੀ ਨਾਲ ਵੀ ਰਗੜਨਾ ਹੈ।
ਹਾਂ।
ਚਾਬੀਆਂ ਵੱਜੀਆਂ
ਨਾ, ਉਹ ਵੀ ਅਸੀਂ ਕੱਦਾ ਲੈ ਲੈਣਾ ਦਾ। ਅਗਲਾ ਰੰਗ ਦੇਖਦਾ।
ਕੁਆਲਿਟੀ ਚੈੱਕ ਕਰਦਾ।
ਉਹ ਆ ਦੇਖੋ ਬਾਈ, ਆ ਪਿੱਤਲ ਵਾਲਾ ਹੀ ਲਾ ਦੇ ਹੈ ਘੜੀ ਘੜੀ ਨਾਲੋਂ। ਜੈਕ ਲਾਤਾ ਬਾਈ ਆਹ ਹੇਠਾਂ ਇਹਦਾ ਇਹ। ਪਰ ਡਬਲ ਪਾਈਪਾਂ ਨਹੀਂ ਆ ਇਹਨੂੰ ਵੀ।
ਡਬਲੇ ਲੱਗੂਗੀ।
ਜਗਦੀਪ?
ਚੱਕਣੇ ਵਾਲੀ ਇੱਕ।
ਨਹੀਂ, ਸਿੰਗਲ ਵੀ ਹੋ ਜਾਂਦੇ, ਜਿਵੇਂ ਕਿ ਸਿੰਗਲ ਵੀ ਆਉਂਦਾ ਤਾ।
ਸਿੰਗਲ ਕਿੱਥੇ ਹੋ ਜੂਗਾ?
ਉਹ ਤਾਂ ਸਿੰਗਲ ਤਾਂ ਹੈ ਜੀ, ਜਿਹੜੇ ਆਪਣੇ ਨਾ ਆਪਾਂ ਚੱਕ ਕੇ ਇੱਕਦਮ ਖਾਲੀ ਕਰ ਦਿੰਦੇ ਆ।
ਹਾਂ, ਹਾਂ।
ਇਹ ਜੈਕ ਤਾਂ ਜੀ ਆਪਾਂ ਨੇ ਮਤਲਬ ਤੇਲ
ਖੜਾ ਕੇ ਰੱਖਣਾ। ਹਾਂ, ਸਹੀ ਗੱਲ ਆ। ਉਹ ਲਿਫਟਰ ਨੂੰ ਚੱਲ ਜਾਂਦੇ ਜਿਹੜੇ ਆਪਾਂ ਜੈਕ ਵਾਲੀ ਟਰਾਲੀ ਹੁੰਦੀਆਂ।
ਹਾਂਜੀ, ਹਾਂਜੀ।
ਹਾਂ, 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 ਹਾਂ। ਇਹ ਤੇ ਵਜਨ ਖੜਿਆ ਰਹਿਣਾ ਏ। ਹਾਂ, ਗੱਲ ਪੱਕੀ ਆ। ਵਾਹ ਬਾਈ, ਇੱਕ ਵਾਰ ਤਾਂ ਕਰਤਾ, ਹਲੇ ਦੂਏ ਦੀ ਉਹ ਕਰਕੇ ਇੱਕ ਵਾਰ ਫੇਰ ਜਾਣਾ ਅੰਦਰ ਇਹ। ਲੰਬਾਈ ਉਹ ਬਹੁਤ ਹੈ ਬਾਈ ਟਰਾਲੇ ਦੀ।
ਕਹਿੰਦੇ ਫੇਰ ਵੀ ਆਉਂਗੇ ਇੱਧਰ ਨੂੰ, ਕਹਿੰਦੇ ਦੂਆ ਟਰੇਲਾ ਕੱਢ ਕੇ ਬਾਹਰ ਕਰਨਾ ਹੋਣਾ ਕੋਈ ਮਾੜਾ ਮੋਟਾ ਜਿਹਾ। ਕਹਿੰਦੇ ਇਹਨੂੰ ਬਾਹਰ ਕਰ ਦਿੰਦੇ ਆ ਬਸ, ਮਾੜਾ ਜਿਹਾ ਇਹਦਾ ਰਹਿੰਦਾ।
ਬਾਈ, ਹੁਣ ਆਹ ਟਰਾਲਾ ਆਇਆ, ਹੁਣ ਇਹਦੇ ਪਰ ਸੈਨਰ ਵੱਜਣਾ ਏ। ਐਨ ਐਨ ਘੈਂਟ ਸਿਰਾ ਹੈ। ਮਲਕੀਤ ਬਾਈ, ਚਾਹੇ ਮਸ਼ੀਨ ਲੈਣ ਚਲੇ ਜਾਓ, ਟਰਾਲੀ ਲੈਣ ਚ, ਕੁਛ ਲੈਣ ਚਲੇ ਜਾਓ, ਹੈਂ, ਇਹ ਪਤਾ ਨਹੀਂ ਆਦਤ ਯਾਰ, ਸ਼ਾਮ ਨੂੰ ਕੱਢਦੇ ਯਾਰ, ਹੈਂ? ਹੈਂ?
ਹੋਰ ਹੁਣ ਰਾਤ ਹੋ ਜਾਣੀ ਦੱਸ, ਤੜਕੇ ਦੇ ਆਏ ਵੇ। ਬਾਈ ਨੇ ਤਾਂ ਰੋਟੀ ਵੀ ਨਹੀਂ ਖਾਣ ਦੀ ਚੱਜ ਨਾਲ। ਪਰ ਰੋਟੀ ਬਾਈ ਇਹ ਸਾਨੂੰ ਇਹ ਪੱਕਾ ਖਿਲਾਉਂਦੇ ਆ, ਇਹਨਾਂ ਦੇ ਖਾਣੇ ਪੀਣੇ ਦਾ ਇਹ ਪੱਕਾ ਰੋਟੀ ਪਾਣੀ। ਹਾਂ ਹੈਂ, ਹਾਂ, ਰੋਟੀ ਪਾਣੀ ਬਾਈ ਜਦੇ ਸਾਰੇ ਬੰਦੇ ਰੋਟੀ ਪਾਣੀ ਉਰੇ ਖਿਲਾਈ। ਤੇ ਬਾਈ ਇੱਧਰ ਇਹਦਾ ਹੁਣ ਕਰਨ ਲੱਗੇ ਵੇ ਆ, ਫਾਈਨਲ ਵੱਜਣਾ ਏ। ਤੇ ਉਹ ਚੱਲ ਰਿਹਾ, ਹੁਣ ਦੇਖਦੇ ਆ ਮਲਕੀਤ ਬਾਈ ਚ ਰੰਗ ਭਰ ਹੋ ਰਿਹਾ ਏ।
ਇਹਨਾਂ ਦਾ ਇੱਕ ਕੋਟ ਵੱਜਿਆ ਸੁੱਕਣਾ, ਦੁਬਾਰੇ ਫੇਰ ਵੱਜਣਾ ਕੋਟ ਇਹਦੇ
ਹਾਂ, ਫੇਰ ਵੱਜਣਾ। ਉਹ ਦੇਖਦੇ ਆ ਉਹਦਾ ਕਿੰਨਾ ਕੰਮ ਰਹਿ ਗਿਆ, ਇਹ ਬਾਹਰ ਕਰਤੇ ਹਲੇ।
ਕੰਮ ਹਾਲੇ ਕੰਮ ਉਹਦਾ ਹੋ ਗਿਆ ਉਹਦਾ ਤਾਂ, ਉਹਦਾ ਮਾੜਾ ਮੋਟਾ ਬਸ ਲਾਈਟਾਂ ਲੂਟਾਂ ਮਾੜੀ ਮੋਟੀ।
ਹੈਂ, ਹਾਂ ਸਹੀ ਗੱਲ ਹੈ।
ਠੀਕ ਆ ਨਾ?
ਹਾਂ, ਸਪਿਨਰ ਵੀ ਲਾਤੇ ਹੈ।
ਹੂੰ
ਐ ਤੇਰੇ, ਹੁਣ ਚਮਕਣ ਲੱਗਿਆ ਬਾਈ ਟਰਾਲਾ।
ਟਾਈਮ ਹੋ ਗਿਆ ਇਹਨੂੰ।
ਹਾਂ, ਉਹ ਵੀ ਲੱਗ ਗਿਆ ਜੀਪਾਂ ਟਰੈਕਟਰ ਲਾ ਤੇ ਹੁਣ।
ਸਾਰਾ ਕੁਝ ਹੁਣ
ਅੱਛਾ, ਇੱਥੇ ਫਿਰ ਬਾਹਰ ਤਾਂ ਹੀ ਉਹ ਦੂਆ ਬਾਹਰ ਆਇਆ। ਇਹਦੇ ਸਟਿੱਕਰ ਜੇ ਰਹਿੰਦੇ ਤੇ ਹੋਰ ਲਾ ਤੇ ਲਾ ਗਿਆ ਕਿੱਥੇ?
ਗੱਗਾ ਲਾਉਂਦਾ ਤਾਂ ਲਾ ਤੇ ਗੱਗੇ ਨੇ ਪਾਣੀ ਪੂਣੀ ਵਾਲੀ ਰਹਿੰਦੀ ਸੀ।
ਹਾਂ ਠੀਕ ਆ। ਕਿਹੜੇ ਰਹਿੰਦੇ ਤੇ?
ਪਾਣੀ ਪੂਣੀ ਵਾਲਾ ਹੀ ਰਹਿੰਦਾ ਤਾ ਕੋਈ।
ਉਹ ਵੀ ਟੰਗ ਦਾ। ਅੱਛਾ, ਉਹ ਤਾਂ ਮੈਂ ਤਾਰ ਕੇ ਉੱਪਰ ਰੱਖ ਲੈਣਾ ਆਪਣੇ।
ਆਦਮੀ ਰੱਖ ਕੇ ਲੈਣੀ।
ਫਾਇਦਾ ਹੀ ਹੈ, ਚਾਹੇ ਟਰਾਲੀ ਪਰੇ ਹੋਵੇ ਤਾਂ ਵੀ ਫਾਇਦਾ ਹੀ ਹੈ। ਬਾਈ ਸਿਲੰਡਰ ਵੀ ਲਾਤਾ।
ਹਰਸ਼ਵੀਰ, ਇਹਦੀ ਕਿਆ ਲੋੜ ਪੈ ਗਈ ਸੀ ਵੀਰ ਇਹਦੀ?
ਇਹਦਾ ਪਾਣੀ ਵਾਲਾ ਰਹਿ ਗਿਆ ਲਾਉਣਾ ਮੈਂ ਕਿਹਾ।
ਚੱਲ ਸਾਨੂੰ ਤਾਂ ਫਾਇਦਾ ਹੀ ਆ,
ਇਹਦੀ ਕਿਆ ਲੋੜ ਪੈ ਗਈ ਸੀ?
ਉਹ ਤਾਂ ਬਾਪਾ ਤੈਨੂੰ ਪਤਾ ਹੀ ਹੈ।
ਇਹ ਸਾਨੂੰ ਫਾਇਦਾ ਹੈ, ਕੰਬਾਈਨ ਪਰ ਲੋੜ ਹੈ ਇਹਦੀ, ਤਾਂ ਲਵਾ ਲਿਆ ਇਹਨੇ।
ਹਾਂ, ਇਹ ਠੀਕ ਹੈ, ਇਹ ਪੁਆਇੰਟ
ਲਵਾ
ਹੈ ਕਿ ਨਹੀਂ?
ਸਾਡਾ ਸਹੀ ਹੈ ਜੀ।
ਇਹ ਲਵਾ ਲਿਆ ਨੇ ਤਾਂ। ਹਰਸ਼ਵੀਰ ਪਰ ਰੰਗ ਨਹੀਂ ਵੱਜਿਆ ਹਲੇ ਯਾਰ, ਆਤੀ ਏ ਉਹਨੂੰ।
ਉਹ ਲੱਗਿਆ ਵਾ ਪਿੱਛੇ।
ਹਾਂ
ਚਾਹ ਦਾ ਟਾਈਮ ਹੋ ਗਿਆ, ਉਹਨਾਂ ਨੇ ਵੀ ਚਾਹ ਪੀਣੀ ਆ ਸਵੇਰ ਚਾਹ ਪੀਂਦੇ ਆ।
ਹਾਂ, ਚਾਹ ਪੀ ਰਹੇ ਆ, ਗੱਲ ਪੱਕੀ ਹੈ। ਲੈ ਬਾਈ,
ਪਾ ਦੇ ਬਸ।
ਤੇ ਆ ਵੀ ਸਪਿਨਰਾਂ ਨੂੰ ਵੀ ਹੋ ਗਿਆ, ਘੈਂਟ ਬਣ ਗਿਆ ਬਾਈ ਹੁਣ ਐਨ। ਹਾਂ, ਚੈੱਕ ਪੁਆਇੰਟ। ਲਓ ਬਾਈ, ਪਿੱਛੇ ਰੰਗ ਭਰ ਹੋ ਰਿਹਾ ਹੈ ਹੁਣ। ਹਲੇ ਇੱਕ ਵਾਰ ਵੱਜਿਆ, ਵੱਜਣਾ ਹੈ ਹਲੇ ਹੋਰ, ਹਲੇ ਵੱਜਣਾ ਇੱਕ ਵਾਰ ਹੋਰ। ਉਹ MG ਚ ਵੀ ਭਰ ਹੋਣਾ ਯਾਰ, ਉਹ MG
ਜਣਾ ਹੈ ਉਹ ਹੋਊਗਾ, ਹਲੇ ਰਹਿੰਦਾ ਕੰਮ ਆ। ਪਹਿਲਾਂ ਟੇਪ ਲਵਾਤੀ ਤੀ।
ਬਾਈ। ਬੜਾ ਔਖਾ ਕੰਮ ਇਹਦਾ, ਕੰਬਾਈਨ ਨਾਲੋਂ ਵੀ ਔਖਾ ਕੰਮ ਹੋ ਗਿਆ ਇੱਕ ਤਰ੍ਹਾਂ ਦੇ। ਮੈਨੂੰ ਤਾਂ ਲੱਗਦਾ ਵੀ ਰਾਤ ਤੋਂ ਪਹਿਲਾਂ ਤੁਰ ਪਊਂਗੇ। ਪਿੱਛੇ ਹਰਸ਼ਵੀਰ ਕਹੀ ਜਾਂਦਾ ਵੀ ਰਹਿਣ ਤੋਂ ਉੱਪਰ ਚੱਲਦੇ ਆ, ਕੱਲ੍ਹ ਨੂੰ ਲੈ ਜੂਗੇ। ਹੁਣ ਦੇਖਦੇ ਹਾਂ, ਪਰ ਬਾਈ ਪਰਸੋਂ ਆਏ ਤਾਂ ਕਹਿੰਦੇ ਵੀ ਕੱਲ੍ਹ ਨੂੰ ਲੈ ਜਿਓ, ਫਿਰ ਵੀ ਆਹੀ ਹਾਲ ਹੈ, ਉਰੇ ਖੜ੍ਹ ਕੇ ਹੀ ਲੈ ਜਾਣਾ ਪੈਣਾ। ਹੁਣ ਦੇਖਦੇ ਹਾਂ ਹੋਰ ਕਿੰਨਾ ਟਾਈਮ ਲੱਗਦਾ। ਚਮਕਦਾ ਬਾਈ ਪੂਰਾ ਮੈਟੈਲਿਕ ਰੰਗ ਵਾਂਗ ਰੰਗ ਲੱਗਿਆ ਹੋਇਆ।
ਲਓ ਬਾਈ, ਲਾਈਟਾਂ ਚੇਂਜ ਕਰਨ ਲੱਗ ਗਏ, MG ਵਾਲਾ ਲਾਉਣ ਲੱਗ ਗਏ। ਇਹਦਾ ਬਦਲਾ ਕੇ ਹਟਿਆ। ਹੋਰ ਕਿਆ?
ਹਟਿਆ ਨਹੀਂ ਹੈ।
ਆਹ ਦੇਖ ਲਾ, ਨਾਂ ਆ ਗਿਆ MG ਵਾਲਾ। ਫੇਰ ਆਹੀ ਲੈਣੀਆਂ ਪੈਣੀਆਂ ਹੁਣ, ਪੰਜ ਚਾਰ, ਦੋ ਦੋ ਫਾਲਤੂ ਲੈ ਲਵੇ। ਨਾ ਨਾ, ਆ ਇਹਨਾਂ ਨੇ ਲਾਈ ਦੀਆਂ। ਹੁਣ ਆ ਹੋਰ ਆ ਗਿਆ ਲੋਗੋ ਵਾਲੀਆਂ, ਹੁਣ ਦੋ ਦੋ ਇਹਨਾਂ ਦੇ ਹੀ ਲੈ ਲਵੇ। ਮਲਕੀਤ ਬਾਈ, ਦੋ ਦੋ ਲੱਗੇ ਰੱਖ ਲੈ ਪਹਿਲਾਂ ਹੀ। ਕਿੱਥੇ ਲੈਣ ਆਊਂਗਾ ਇੱਕ ਅੱਧੀ ਨੂੰ? ਹਾਂ। ਉਹ ਸਿੰਪਲ ਤੇ ਆਉਣੀ ਨਾ, MG ਦਾ ਲੋਗੋ ਲੱਗਿਆ ਵਾ।
ਤਾਂ ਕਿਆ ਹੈ, ਫੇਰ ਇਹ ਕਿਤੇ ਦੂਰ ਆ ਇਹ।
ਅੱਛਾ, ਨੇੜੇ ਹੀ ਆ।
ਦਿਲਪ੍ਰੀਤ ਨੂੰ ਕਹਿਣਾ ਭਾਈ, ਬੈਨਰ ਫ੍ਰੀ ਹੋ ਗਿਆ, ਚੱਕ ਲਈ।
ਚੱਕ ਲਈ, ਇਹ ਗੱਲ ਹੈ। ਹਾਂ, ਇਹ ਗੱਲ ਹੋ ਸਕਦਾ। ਚੇਂਜ ਕਰਾ ਤੀਆਂ ਬਾਈ।
ਮਾਰਦਾ ਹੀ ਰਹਿੰਦਾ।
ਉਹ ਸਿੰਪਲ ਆ, ਦੇਖੋ, ਉਹਦੇ 'ਤੇ ਕੁਝ ਨਹੀਂ ਲਿਖਿਆ ਵਾ ਤਾਂ। ਆਹ ਸਿੰਪਲ ਦੀਆਂ, ਹੁਣ ਇਹ ਲੋਗੋ ਵਾਲੀਆਂ ਆ ਗਈਆਂ।
ਆ ਗਿਆ ਭਾਈ ਲੋਗੋ।
ਲੈ ਬਾਈ। ਪਾ ਲਾ ਹੁਣ।
ਹਾਈ।
ਪਾ ਲਾ।
ਬਾਈ, ਹੁੱਕ ਬਣਨੀ ਆ, ਹਲੇ ਧਰੀ ਦੀ ਆ।
ਲੈ ਬਾਈ, ਦੋਹੇ ਬਾਹਰ ਤਾਂ ਆ ਗਏ। ਜਦ ਨੂੰ ਬਣ ਜਾਣੀ, ਸਹੀ ਗੱਲ ਹੈ। ਤਿਆਰ ਹੀ ਬਈ, ਹੁਣ ਤਾਂ ਐਂ ਖੜੇ ਆ ਨਾ ਬਸ ਵੀ ਰਿਜ਼ਲਟ ਆਉਣੇ ਵਾਲਾ ਹੀ ਹੈ। ਹੈਂ? ਰਿਜ਼ਲਟ ਆਉਣੇ ਵਾਲਾ ਹੀ ਹੈ, ਵੋਟਾਂ ਦਾ ਪਤਾ ਲੱਗ ਜਾਣਾ ਹੁਣ।
ਇੰਨੀ ਤਾਂ ਰਿਜ਼ਲਟ ਦੀ ਵੇਟ ਵੀ ਨਹੀਂ ਕਰੀ।
ਦੇਖ ਤਾਂ ਲੈ।
ਤਾਂ ਕੰਮ ਜਿਹਾ ਹੋ ਲੈਂਦਾ।
ਸਹੀ ਗੱਲ ਹੈ।
ਉਹ ਤਾਂ ਆਡੀਅੰਸ ਨੇ ਆਪੇ ਕਰਤਾ ਹੋਣਾ ਵੀ ਮਤਲਬ ਇੱਕ ਪਾਸਾ ਜਿਹਾ ਵੀ ਕਿਵੇਂ ਆ ਸਿਸਟਮ, ਕਿਵੇਂ ਨਹੀਂ।
ਸਹੀ ਗੱਲ ਹੈ ਬਾਈ। ਉਧਰ ਉਹ ਬਾਹਰ ਫੇਰ ਨਿਕਲਦੇ ਸਾਹਮਣੇ।
ਲਾਈਟਾਂ ਕਨੈਕਸ਼ਨ।
ਹਾਲੇ ਕਨੈਕਸ਼ਨ ਕੁਨੈਕਸ਼ਨ ਹੋਣੇ ਆ ਇਹਦੇ, ਕਾਫੀ ਰਹਿੰਦਾ ਕੰਮ ਹੈ, ਹੁੱਕ ਆਉਣੀ ਆ ਨਵੀਂ। ਉਹਨੂੰ ਰੰਗ ਵੱਜਣਾ ਹੈ ਯਾਰ, ਇੱਧਰ ਗੱਡੀ ਬਹੁਤ ਚੱਲਦੀ ਆ। ਸਾਰਾ ਬਾਈ ਹੁਣ ਜੱਜਣ ਲੱਗਾ, ਐਨ ਸ਼ਾਈਨ ਵੱਜ ਰਿਹਾ ਹੈ।
ਬਾਈ, ਮੈਂ ਤਾਂ ਕਰ ਲਿਆ ਆਪਣਾ ਕੈੜਾ, ਸਿੱਧੀ ਜਿਹੀ ਗੱਲ ਹੈ।
ਹਾਂ, ਸ਼ਾਈਨਿੰਗ ਮਾਰੇ ਤੇ ਦੇਖ ਲੈ ਕਿੰਨਾ ਉੱਠਿਆ ਹੈ।
ਬਹੁਤ।
ਲਓ ਬਾਈ।
ਅੱਛਾ, ਆਹੀ ਚੀਜ਼ ਆ ਜਿਹੜੀ ਆਹ ਅਸੈਸਰੀ ਆ।
ਹਾਂ।
ਇਹੀ 50,000 ਖਾਂਦੀ ਆ ਬੰਦੇ ਦਾ।
ਸਹੀ ਗੱਲ ਹੈ।
ਹੈ ਕੁਛ ਨਹੀਂ, ਆਹ ਅੱਖਰ ਹੋ ਗਏ।
ਹਾਂ।
ਆਵਾਜ਼ ਬੂਜ ਜਿੰਨਾ ਲੈ ਲਾ।
ਪੱਕੀ ਗੱਲ ਹੈ।
ਇਹ ਪੂਰਾ 50,000 ਖਾਂਦੀ ਆ।
ਖਾਂਦੀ ਹੈ, ਖਾਂਦੀ ਹੈ।
ਆਪਣੇ ਮੋਰਿੰਡੇ ਲਾਈ ਆ ਬੰਦੇ ਨੇ ਮਸ਼ੀਨ। ਹਾਂ। 120 ਰੁਪਿਆ ਮਿੰਟ ਦਾ ਲੈਂਦਾ ਉਹ, ਆਹ ਕੱਟਣ ਦਾ।
ਅੱਛਾ।
ਹਾਂਜੀ।
ਮਿੰਟ ਪਰ ਕੱਟਦਾ?
ਮਿੰਟਾਂ ਪਰ ਕੱਟਦਾ ਉਹ, 2500 ਰੁਪਿਆ ਪਤਾ ਨਹੀਂ ਘੰਟਾ ਉਹਦਾ। ਬਾਕੀ ਲੋਹੇ ਦੇ ਹਿਸਾਬ ਨਾਲ ਵੀ ਕਰਦਾ, ਕਿਲੋਆਂ 'ਚ ਵੀ ਕਰਦਾ ਉਹ। 160 ਰੁਪਏ ਕਿਲੋ ਲੋਹੇ ਦੇ ਹਿਸਾਬ ਨਾਲ ਕੱਟ ਕੇ ਦਿੰਦਾ।
ਅੱਛਾ, ਆਹ ਲੱਗਣ ਲੱਗ ਗਏ ਸਪਿਨਰ, ਸਪਿਨਰ ਲੱਗਣ ਲੱਗ ਗਏ ਬਾਈ। ਇਹਨੂੰ ਇੱਕ ਰੰਗ ਹੋਰ ਵੱਜਣਾ ਤਾਂ ਵਿੱਚ ਹਾਲੇ, ਹੈ ਨਾ? ਹਾਂ, ਟੱਚਿੰਗ ਕਰੋ ਵੀਰੇ ਇਹਨੂੰ, MG ਨੂੰ ਅਲੱਗ ਕਰੋ ਨਾ।
ਟੱਚਿੰਗ ਕਰਵਾ ਦਿੰਦੇ।
ਦੂਏ ਖੋਲ ਤੇ ਇਹਦੇ, ਦੂਆ ਉਹ ਵੀ ਵਧੀਆ ਰਹੇ, ਪਰ ਨਾਲ ਦੇ ਦੇ ਉਹ ਵੀ ਬਾਈ। ਕਰ ਲਈ ਅਸੀਂ ਗੱਲ।
ਹਾਂ।
ਜਿਹੜੇ ਵਿੱਚ ਵਾਲੇ ਆ, ਸ਼ਕਲ ਘੈਂਟ ਬਣਿਆ ਹੋਇਆ ਨਾ।
ਨਹੀਂ, ਬਹੁਤ ਵਧੀਆ।
ਹੈਂ?
ਨਾਲ ਲੈ ਕੇ ਜਾਣੀ।
ਹਾਂ, ਹਾਂ, ਹਾਂ।
ਆਹ ਜੀ ਗੁੜੀਆ ਦਾ ਨਾਮ।
ਗੁਰਲੀਨ।
ਗੁਰਲੀਨ ਕੌਰ।
ਢਿੱਲੋਂ।
ਗੁਰਲੀਨ ਢਿੱਲੋਂ।
ਹਾਂ, ਨਹੀਂ, ਨਹੀਂ, ਸਿਰਾ ਏ।
ਸਾਰੇ ਹੀ ਰੰਗ ਉੱਠੇ ਆ ਇਹਦੇ ਪਰ।
ਉਹਨੇ ਵੀ ਆਰਗੂਮੈਂਟ ਕਰ ਲਈ।
ਹਾਂ।
ਕਹਿੰਦੀ ਵੀ ਇੱਥੇ ਮੇਰੇ ਪਾਪਾ ਦਾ ਨਾਂ ਚਾਹੀਦਾ ਤਾ।
ਹਾਂ।
ਵੀ ਪਰਲੀ ਸਾਈਡ ਚਾਹੀਦਾ ਤਾ ਮੇਰਾ।
ਅੱਛਾ।
ਹਾਂਜੀ।
ਠੀਕ ਹੈ, ਠੀਕ।
ਇਹ ਹੁਣ ਆਪਣਾ ਪਹਿਲਾ ਹੋ ਲਿਆ, ਆਪਾਂ ਨੇ ਬਹੁਤਾ ਪੱਟ ਪਟਈਆ ਹਾਂਜੀ।
ਗੋਰੇ ਕਰਾਇਆ ਨਹੀਂ ਹੈਗਾ। ਹੁੱਕ ਆ ਗਈ? ਹਾਂ, ਆ ਗਈ ਬਾਈ ਹੁੱਕ।
ਫੋਰਡ 'ਚ ਦੋ ਨੇ ਹਲੇ।
ਇਹਦਾ ਘੈਂਟ ਬਣ ਗਈ ਹੁਣੇ।
ਇਹ ਸਾਡੇ ਵਾਲਾ ਜੀ ਕੰਮ ਸਾਰ।
ਲਓ ਬਈ, ਲਾਈਟਾਂ ਦੀ ਟੈਸਟਿੰਗ ਚੱਲਦੀ ਆ। ਆਹ ਲਾ ਤੇ ਪਲੱਗ ਪਲੁੱਗ, ਹੇਠਾਂ ਵੀ ਲਾ ਤੇ ਇੱਕ ਬੈੱਡ ਤੱਕ। ਹੈਂ? ਉੱਪਰ ਵੀ ਆ ਗਈਆਂ, ਦੇਖ ਲੈ।
ਕੰਮ ਵੱਧਦਾ ਹੀ ਜਾਂਦਾ।
ਹਰਸ਼ਵੀਰ ਵਾਲੀਆਂ ਹੋਰ ਵੀ ਜ਼ਿਆਦਾ ਲੱਗੀ ਵਾ, ਉਹਨੂੰ ਹੋਰ ਵੀ ਵੱਧ ਲਾਈਟਾਂ। ਹਾਂ, ਹਾਂ, ਹੇਠਾਂ ਲਾਈ ਜਾ, ਉਹਨੇ ਹੋਰ ਵੀ ਘੈਂਟ ਲੱਗਣਾ। ਲਓ ਜੀ ਬਾਈ, ਮਲਕੀਤ ਭਾਈ ਜਿਹੜੇ ਟਰਾਲੇ ਦੀਆਂ ਚੱਲ ਰਹੀਆਂ ਲਾਈਟਾਂ ਲੂਟਾਂ ਦਾ ਪ੍ਰੋਸੈਸ, ਇੰਡੀਕੇਟਰ ਵਗੈਰਾ ਹਲੇ ਫਿੱਟ ਕਰ ਰਹੇ ਆ, ਹਲੇ ਲਾਈਟਾਂ ਦਾ ਇਹਦਾ ਚੱਲ ਰਿਹਾ ਕੰਮ, ਚੈੱਕ ਹੋ ਰਿਹਾ ਹੈ। ਪਾਰਕਿੰਗ ਹੋ ਗਈ ਉੱਧਰ, ਇੰਡੀਕੇਟਰ ਵੀ ਕਰਦਾ, ਬ੍ਰੇਕ ਵਾਲੇ ਹੋ ਗਈ, ਬ੍ਰੇਕ ਵਾਲੇ ਹਲੇ ਕਰਨੀ ਆ, ਹਲੇ ਫਿੱਟ ਕਰਨੀ ਆ, ਸੈੱਟ ਕਰਨੀ ਆ। ਲਓ ਬਾਈ, ਵੇਟ ਕਰਾਉਣ ਚੱਲਿਆ ਹੁਣ ਟਰਾਲੇ ਦਾ, ਤੇ ਉਹਦਾ ਕਰਾ ਲਿਆ ਨਾ, ਪਰਾਂ ਖੜਿਆ ਏ, ਉਹਦਾ ਹੋ ਗਿਆ, ਇਹਦਾ ਕਰਾਉਣ ਚੱਲੇ ਆ। ਉਹ ਹੋ ਗਿਆ 43.5 ਕੁਇੰਟਲ ਦਾ, ਤੇ ਹੁਣ ਇਹਦਾ ਦੇਖਦੇ ਆ ਕਿੰਨਾ ਹੁੰਦਾ 20 ਫੁੱਟੇ ਦਾ। ਦਿਲਪ੍ਰੀਤ, ਹਰਸ਼ਵੀਰ ਤੇ ਸਾਰਾ ਹੁਣ ਇਹਨੂੰ ਹੀ ਦੇਖਣ ਨੂੰ ਲੱਗੇ ਹੋਏ ਆ ਵੀ ਹਾਂ, 2-3 ਕੁਇੰਟਲ ਦਾ ਫਰਕ ਸਾਨੂੰ ਆਈਡੀਆ ਵੀ ਵੱਧ ਹੋਊਗਾ। ਹੁਣ ਬਾਕੀ ਦਾ ਪਤਾ ਲੱਗ ਜੂ ਕਲੀਅਰ। ਲੈ।
ਵੀਰ, ਉਹ ਲਾਈਟਾਂ ਕਰਵਾ ਯਾਰ ਚੱਲਦੀਆਂ।
ਆ ਲਓ ਬਾਈ, ਤਿਆਰੀ ਆ ਹੁਣ। ਹੁਣ ਦੇਖਦੇ ਆ, ਮੱਥਾ ਟੇਕਣ ਲੱਗੇ ਆ, ਹੈਂ?
ਹਾਂਜੀ, ਹਾਂਜੀ।
ਚੱਲੀਏ ਫਿਰ?
ਹਾਂ, ਬਸ ਚੱਲਦੇ ਆ ਮੱਥਾ ਟੇਕ ਕੇ, ਤੁਸੀਂ ਤਾਂ ਗੱਡੀ 'ਚ ਲੰਘ ਜਾਣਾ।
ਹਾਂ, ਤੁਸੀਂ ਤਾਂ ਟਰੈਕਟਰ, ਹਾਂ, ਸਹੀ ਗੱਲ ਹੈ। ਲਓ ਬਾਈ।
ਫੇਰ ਚੈਨਲ ਦੀ ਹੁਣ ਕਰਾਤੀ ਪ੍ਰਮੋਸ਼ਨ।
ਬਾਈ ਜ਼ਰੂਰ, ਕਿਹਦੇ, ਆ ਜਾਓ, ਆ ਜਾਓ ਬਾਈ, ਹੁਣ ਵੀ ਕਰ ਦਿਓ, ਕੱਲ ਨੂੰ ਪਤਾ ਲੱਗੇ।
ਬਿਲਕੁਲ, ਬਿਲਕੁਲ।
ਚੱਕਲ
ਚੱਕਲ ਵਲੌਗਸ।
ਹਾਂ, ਚੱਕਲ ਵਲੌਗ ਤੇ ਬਾਈ।
CHAKKAL VLOGS।
ਹਾਂ ਬਾਈ, ਆ ਜੇ ਬਾਈ, ਚੈਨਲ ਦੀ ਸਪੋਰਟ ਕਰਨੀ ਆ ਵੱਧ ਤੇ ਪਤਾ ਲੱਗੇ ਕੱਲ ਨੂੰ ਵੀ ਬੰਦੇ ਵਧੇ ਆ।
ਹਾਂ, ਬਸ।
ਠੀਕ ਹੈ ਨਾ? ਜ਼ਰੂਰ, ਬਾਕੀ ਫੇਰ
ਸਾਨੂੰ ਵੀ ਹੌਸਲਾ ਹੋਵੇ, ਅਸੀਂ ਵੀ ਕੋਈ ਨਵੀਂ ਨਵੀਂ ਕੱਢ ਕੇ ਲਾਈਏ ਵੀਡੀਓ।
ਨਾ, ਨਾ, ਜ਼ਰੂਰ, ਜ਼ਰੂਰ।
ਪਰ ਮਾਲਾ ਨੂੰ ਬਖਸ਼ੀਸ਼ ਹੈ, ਛੇਤੀ ਹੋ ਜਾਂਦਾ ਏ।
ਹਾਂਜੀ।
ਪਰ ਮਾਲਾ 'ਚ ਗੇੜਾ ਰੱਖ ਲਿਓ।
ਗੇੜਾ ਫੁੱਲ। ਅਸਲ 'ਚ ਬਣਾਇਆ ਹੀ ਅਸੀਂ ਲੇਟ ਆ। ਹਾਂ। ਸਾਨੂੰ ਅਜੇ 2 ਮਹੀਨੇ ਹੋਏ ਆ ਬਣਾਏ ਨੂੰ।
ਤੇ ਠੀਕ ਹੈ ਉਸ ਹਿਸਾਬ ਨਾਲ।
ਹਾਂਜੀ।
ਠੀਕ ਹੈ, ਫਿਰ ਵੀ ਵਧੀਆ ਚੱਲ ਰਿਹਾ ਹੈ।
ਵਧੀਆ ਚੱਲ ਰਿਹਾ।
ਹਾਂ, ਹਾਂ, ਹਾਂ।
ਉਹ ਅਸਲ 'ਚ ਸਾਡੇ ਏਰੀਏ 'ਚ ਮਤਲਬ ਜਿਵੇਂ ਦਾ ਸਰਕਲ ਦਿਖਾਉਂਦੇ ਆ, ਹੁਣ ਤੁਹਾਡੇ ਤਾਂ ਹੈਗੇ ਆ ਉਧਰ, ਸਾਡੇ ਘੱਟ ਆ।
ਸਹੀ ਗੱਲ ਹੈ।
ਇਹ ਚੀਜ਼ ਦਾ ਵੀ ਬਹੁਤ ਅਸਰ ਪੈਂਦਾ।
ਹਾਂ, ਹਾਂ, ਨਾ, ਨਾ, ਚੱਲ ਪੈਣਾ। ਇਹ ਤਾਂ ਹੌਲੀ ਹੌਲੀ ਆ ਬਾਈ ਚੱਲਦਾ ਹੁੰਦਾ। ਇੱਕ ਲਾਈਟ ਨਹੀਂ ਬਲਦੀ, ਉਹਨੂੰ ਠੀਕ ਕਰਦੇ ਆ ਬਸ, ਬਾਕੀ ਸਾਰਾ ਓਕੇ ਆ। ਹਾਂ, ਵਧਾਈਆਂ ਬਾਈ। ਹੁਣ ਦੋ ਦੋ ਟਰਾਲਿਆਂ ਦੀ ਆ ਦੇਖ ਲੈ, ਲੱਡੂ ਦੇਖ ਲੈ, ਇਕੱਠੇ ਹੀ ਚੱਕੀ ਫਿਰਦਾ।
ਅਰੇ ਬੜੀ ਗੱਲ ਹੈ, ਲਾਈਟਾਂ ਵੀ ਬਾਹਰ ਦੀਆਂ ਲੱਗੀਆਂ।
ਹਾਂ, ਸਹੀ ਗੱਲ ਹੈ।
ਲਾਈਟਾਂ ਵੀ ਬਾਹਰਲੀ ਕੰਟਰੀ ਦੀਆਂ ਲੱਗੀਆਂ।
ਲਓ ਬਾਈ।
ਆ ਵੀ ਪੀਲੇ ਕਰਾਤੇ।
ਕਿਹੜੇ? ਹਾਂ, ਹਾਂ। ਆ ਵੀ ਰੱਖ ਲੈ, ਇਹਨੂੰ ਗੱਡੀ 'ਚ ਰੱਖੋ ਜੀ।
ਗੱਡੀ 'ਚ ਰੱਖਣਾ।
ਹਾਂ, ਇਹਨੂੰ ਗੱਡੀ 'ਚ ਰੱਖੋ। ਲਓ ਜੀ। ਵਧਾਈਆਂ ਜੀ ਬਹੁਤ ਬਹੁਤ ਸਾਰਿਆਂ ਨੂੰ ਜਿੰਨੇ ਲੈਣ ਆਏ ਆ। ਬਲਵੀਰ ਬਾਈ, ਦੇ ਵਧਾਈਆਂ ਫਿਰ। ਉਹ ਦੇਖ।
ਆ ਡੈਡੀ ਨੂੰ ਫੜਾਈ ਯਾਰ।
ਨਵੀਆਂ ਬਹੁਤ ਕੰਬਾਈਨਾਂ ਲੰਘੀਆਂ ਬਾਈ ਅੱਜ ਇੱਥੇ। ਚੱਲੋ ਬਾਈ, ਚੱਲ ਪਏ ਹੁਣ ਇਹ। ਲਓ ਬਾਈ, ਚਲੋ ਬਾਈ, ਚਲੋ। ਖਿੱਚੋ, ਤੁਹਾਡੀ ਤਾਂ ਬਾਟ ਵੀ ਲੰਬੀ ਆ। ਹਾਂ। ਹਾਂ ਜੀ, ਚਲੋ ਜੀ ਬਾਈ। ਚੰਗਾ, ਚੰਗਾ ਜੀ। ਲੈ ਬਾਈ, ਹੁੰਦੀ ਝਿਲਮਿਲ ਝਿਲਮਿਲ। ਲਓ ਬਾਈ, ਇੱਕ ਤਾਂ ਗਿਆ। ਹੋਰ ਤਾਂ ਮਸ਼ੀਨਾਂ ਹੀ ਬਹੁਤ ਆਉਂਦੀਆਂ ਯਾਰ, ਹੈ ਜੱਗਿਆ? ਗਾੜ ਹੈ ਉਰੇ, ਇਹ ਟਰਾਲੇ ਵਾਲਾ ਬਣਾ ਤੇ ਅੱਜ। ਸਹੀ ਗੱਲ ਹੈ। ਲੈ ਬਾਈ, ਹੁਣ ਇਹਨੂੰ ਚੱਲ। ਚਲੋ ਬਾਈ, ਚਲੋ। ਲਾ ਬਾਈ। ਲੈ ਬਾਈ, ਇਧਰ ਲਵਪ੍ਰੀਤ ਔਰ ਹਰਸ਼ਵੀਰ। ਚੱਲ ਬਾਈ, ਚਲੋ। ਵਾਹ ਬਾਈ। ਚੱਲ ਬਾਈ ਮਲਕੀਤ ਬਾਈ, ਤੂੰ ਵੀ ਚੱਲ।
ਢਿੱਲੋਂ ਬੜਾ ਔਖਾ ਬਾਈ ਟਰਾਲਾ ਦਵਾਇਆ ਤੁਸੀਂ, ਹੈਂ?
ਔਖਾ ਨਹੀਂ ਜੀ, ਥੋੜਾ ਥੋੜਾ ਕੰਮ ਖਾਸੇ ਨਿਕਲੀ ਜਾਂਦੇ।
ਹੋਰ ਇਹ ਤਾਂ ਅਸੀਂ ਆਪਣੇ ਬੰਦੇ ਜਾਂਦੇ ਨੇ ਜ਼ੋਰ ਪਾ ਕੇ ਲੈ ਲਿਆ ਇਸ ਟਾਈਮ ਤੱਕ। ਹੈਂ?
ਪਰ ਐਂ ਕੁਝ ਚੀਜ਼ਾਂ ਨਵੀਆਂ ਵੀ ਹੁਣ ਜਿਵੇਂ ਅੱਜ ਲਾਈਟਾਂ ਨਵੀਆਂ ਆਈਆਂ ਤੀਆਂ,
ਹਾਂ, ਉਹ ਚੇਂਜ ਕਰਵਾ ਦੇ, ਸਹੀ ਗੱਲ ਆ, ਫਰਕ ਤਾਂ ਪੈਂਦਾ।
ਥੋੜਾ ਥੋੜਾ ਫਿਰ ਐਂ ਹੁੰਦਾ ਵੀ ਆਪਾਂ ਨੂੰ ਆ ਵੀ ਨਾ ਰਹਿ ਜਾਵੇ, ਉਹ ਵੀ ਨਾ ਰਹਿ ਜਾਵੇ।
ਸਹੀ ਗੱਲ ਆ, ਸਹੀ ਗੱਲ।
ਅੱਜ ਜੋ ਹੋਣਾ ਤਾਂ ਹੋ ਗਿਆ ਬਸ।
ਹਾਂ, ਚੱਲੀਏ ਫਿਰ, ਚੱਲੀਏ ਬਾਈ। ਲੋ ਬਾਈ, ਪਹੁੰਚ ਗਏ ਆਪਾਂ ਪਿੰਡ, 11 ਵੱਜ ਗਏ। ਬਲਵੀਰ ਬਾਈ, ਮਲਕੀਤ ਬਾਈ, ਬਲਵੀਰ ਬਾਈ ਲੱਗਿਆ ਹੋਇਆ ਇੱਧਰ। ਬਾਈ, ਗੱਡੀ ਦੇ ਨਾਲੇ ਖਿੱਚ ਲਏ ਜੱਗੇ, ਗੱਡੀ ਦੇ ਨਾਲੇ ਖਿੱਚ ਲਿਆ ਏ। ਹਾਂ, ਦੇਖ ਤਾਂ ਲੈ, ਸਭ ਤੋਂ ਪਹਿਲਾਂ ਪਹੁੰਚ ਗਏ। ਸਭ ਤੋਂ ਪਹਿਲਾਂ ਪਹੁੰਚ ਗਏ ਤੁਸੀਂ ਤਾਂ। ਹਾਂ, ਬਾਈ ਦਾ ਪਸੰਦੀਦਾ ਗਾਣਾ।
ਕਿਹੜਾ ਡੈਡੀ, ਦੱਸ?
ਕਿਹੜਾ ਗਾਣਾ?
ਲੱਸੀ ਪਿਆ ਕੇ ਵੱਟੀ।
ਹਾਂ।
ਗਲਗਲ ਵਰਗੀ ਚ।
ਬਾਈ, ਪਿੱਛੇ ਲੱਗਣੇ ਨੀ ਦਿੱਤਾ ਬਾਈ ਨੇ, ਉਹ ਪਿੱਛੇ ਲੱਗਣੇ ਨੀ ਦਿੱਤਾ, ਇਹ ਤਾਂ ਅਸੀਂ ਨੇੜੇ ਲਾਇਆ, ਮੈਂ ਪਿੰਡ ਆ ਕੇ ਉਰੇ ਤਾਂ ਲਾ ਦੇ। ਹਾਂ।
ਇੱਕ ਦਿਨ ਵਿਆਹ ਹੋਇਆ, ਸੁਣ ਲਾ।
ਇੱਕ ਦਿਨ ਦੋਹਾਂ ਦਾ?
ਦੋਹਾਂ ਦਾ।
ਅੱਛਾ।
ਹਾਂ, ਇੱਕੋ ਦਿਨ ਬਰਾਤ ਚੜ੍ਹੀ ਦੋਹਾਂ ਬੰਦਿਆਂ ਦੀ।
ਠੀਕ।
11 ਬੰਦੇ।
ਉਹੀ ਚਾਅ ਹੁਣ ਧਾਰ ਰਹੇ ਤੁਸੀਂ। ਠੀਕ ਹੈ, ਠੀਕ ਹੈ। ਚਲੋ ਬਾਈ, ਪਹੁੰਚ ਗਿਆ। ਚਲੋ ਵਧੀਆ, ਬਹੁਤ ਬਹੁਤ ਵਧਾਈਆਂ ਬਾਈ ਹਰਸ਼ਵੀਰ ਨੂੰ ਤੇ ਮਲਕੀਤ ਬਾਈ ਨੂੰ। ਤੇ ਆ ਖੜਿਆ ਬਾਈ ਟਰੈਕਟਰ, ਇੱਥੇ ਲਾਤਾ। ਬਾਕੀ ਸਵੇਰੇ ਦੇਖਿਓ, ਸਭ ਪਿੰਡ, ਸਾਰੇ ਪਿੰਡ ਨੇ ਦੇਖਣਾ। ਲੇਟ ਕਰਤੇ ਬਾਈ, ਸਾਡੀ ਉਮੀਦ ਸੀ ਅਸੀਂ 2-3 ਵਜੇ ਤੱਕ ਪਹੁੰਚ ਜੂਗੇ, ਪਰ ਪਹੁੰਚ ਨਹੀਂ ਸਕੇ।